ਇੰਜਣ ਦਾ ਭਰਿੰਡ ਮੰਗਣਾ ਬੋਲਦਾ ਬਾਈ ਟਰੈਕਟਰ ਦਾ ਐਨ। ਤੇ ਬਾਕੀ ਵੀਰੋ, ਜੀ ਨਹੀਂ ਤਾਂ ਕਰਦਾ ਟਰੈਕਟਰ ਕਬਾੜ ਵਿੱਚ ਦੇਣ ਨੂੰ ਇਹੋ ਜਿਹਾ ਟਰੈਕਟਰ, ਕਿਉਂਕਿ ਰੰਗ ਰੂਪ ਬਹੁਤ ਸੋਹਣਾ ਬਾਈ ਟਰੈਕਟਰ ਦਾ। ਇੱਕ ਮਜਬੂਰੀ ਕਰਕੇ ਦੇਣਾ ਪਿਆ। ਤੇ ਚੰਗਾ ਬਾਈ, ਓਕੇ ਜੀ, ਧੰਨਵਾਦ ਤੇਰਾ ਬਾਈ ਕੋਕੇ ਵੀਰੇ।
ਜਿਹੜਾ ਸਕੂਨ ਹੈ ਬਾਈ, ਇਹ ਵੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਠੀਕ ਹੈ ਜੀ, ਪੈਸੇ ਨਾਲ ਆਪਾਂ ਅੱਜ ਦੇ ਟਾਈਮ 'ਚ ਬੜੇ ਨਹੀਂ ਹੈਗੇ ਜੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਠੰਡ ਅੱਜ ਵੀ ਬਹੁਤ ਜ਼ਿਆਦਾ, ਧੁੰਦ ਪਈ ਹੋਈ ਆ। ਤੇ ਸਾਡਾ ਕੋਕਾ ਬਾਈ ਸਾਜਰੇ ਹੀ ਪਹੁੰਚ ਗਿਆ ਆਪਣੇ ਕੋਲ। ਕੱਲ ਸਾਤੇ ਇਹ ਸਕਾਟ ਲੈ ਗਿਆ ਟਰੈਕਟਰ ਤੇ ਅੱਜ ਸਾਤੇ ਲੈ ਗਿਆ ਬਾਈ, ਇਹ ਲੈ ਚੱਲਿਆ 575। ਫੋਨ ਆ ਗਿਆ ਬਾਈ ਨੂੰ, ਤੂੰ ਸੁਣ ਲੈ ਪਹਿਲਾਂ।
ਕੋਈ ਨਹੀਂ, ਇਹ ਤਾਂ
ਕੋਈ ਨਾ ਬਾਈ, ਪੰਜ ਛੇ ਟਰੈਕਟਰ ਤਾਂ ਪੱਕੇ ਹੀ ਆ ਸਾਡੇ
ਪੱਕੇ ਡੇਲੀ ਜੀ, ਡੇਲੀ ਤੁਹਾਡੇ ਮਹੀਨੇ ਦੇ ਜੀ।
ਮਹੀਨੇ ਦੇ, ਹੈਂ?
ਹਾਂਜੀ ਹਾਂਜੀ, ਪਹੁੰਚਾਉਂਦਾ ਵੀ ਮੈਂ ਹੀ ਹਾਂ।
ਠੀਕ ਆ। ਹਾਂ ਬਾਈ, ਦੇ ਲਓ ਬਾਈ, ਪਟਿਆਲੇ ਲੈ ਜਾਂਦਾ ਟਰੈਕਟਰ, ਚੰਗਾ ਹੋਵੇ ਮਾੜਾ ਹੋਵੇ ਪਤਾ ਨਹੀਂ ਕਿਵੇਂ ਲੈ ਜਾਂਦਾ, ਖਿੱਚ ਧੂ ਕੇ ਨਹੀਂ ਕਹਿੰਦਾ ਟਰੈਕਟਰ ਚੰਗਾ। ਚਲੋ ਇਹ ਤਾਂ ਕਿਆ।
ਹਾਂਜੀ, ਇਹ ਤਾਂ 95 ਮਾਡਲ ਹੈ
ਹਾਂ ਹਾਂ, ਤੇ ਆਪਾਂ ਨੇ ਵੀਡੀਓ ਪਾਈ ਸੀ ਬਾਈ ਇਹਦੀ, ਦੱਸਿਆ ਸੀ ਵੀ ਕੀ ਗੱਲਬਾਤ ਸੀ। ਆਪਾਂ ਨੇ ਤਾਂ ਵੇਚਣ ਵਾਸਤੇ ਲਿਆ ਸੀ ਟਰੈਕਟਰ ਇਹ, ਤੇ ਚਲੋ ਇਹਦਾ ਆਪਾਂ ਨੂੰ ਪਤਾ ਨਹੀਂ ਦਾ ਵੀ ਇਹਦਾ ਬਲਾਕ ਕਰੈਕ ਹੈ।
ਹਾਂਜੀ।
ਤੇ ਕਿਉਂਕਿ ਬਾਈ ਮੈਂ ਇਹਦੀ ਵੀਡੀਓ ਪਾਈ ਸੀ ਟਰੈਕਟਰ ਦੀ, ਮੈਨੂੰ ਕੱਲ ਦੇ ਇੰਨੇ ਵੀਰਾਂ ਦੇ ਫੋਨ ਆਏ ਟਰੈਕਟਰ ਦੇ ਵੀ ਟਰੈਕਟਰ ਯਾਰ ਸਾਨੂੰ ਦੇ ਦੇ, ਵੀ ਅਸੀਂ ਇਹਦਾ ਕੰਮ ਚਲਾ ਲੈਣਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ।
ਤੇ ਹੁਣ ਤੁਸੀਂ ਕਹਿੰਦੇ ਵੀ ਅਸੀਂ,
ਖੋਲ ਕੇ ਪੈਸੇ ਪੂਰੇ ਕਰੂੰਗਾ ਜੀ ਹੁਣ ਤਾਂ ਜੀ।
ਹਾਂ ਅੱਛਾ ਠੀਕ ਆ, ਨਹੀਂ ਜੇ ਤੁਹਾਨੂੰ ਇਦਾਂ ਹੀ ਮਾੜਾ ਮੋਟਾ
ਖੋਲ ਕੇ ਹੋਣੇ ਪੂਰੇ। ਹਾਂਜੀ ਹਾਂ, ਕੰਪਲੀਟ ਨਹੀਂ ਹੋਣੇ ਜੀ ਹੁਣ। ਨਹੀਂ ਨਹੀਂ, ਖੋਲ ਕੇ ਕਰਨਾ ਪੈਣਾ ਜੀ ਹੁਣ ਤਾਂ।
ਅੱਛਾ।
ਹਾਂਜੀ ਹਾਂ,
ਤੇ ਬਾਈ ਇੱਕ ਮੈਨੂੰ ਦੋ ਤਿੰਨ ਵੀਰਾਂ ਦੇ ਫੋਨ ਆਏ ਸੀਗੇ, ਮੈਂ ਨੰਬਰ ਦੇ ਦਿੱਤਾ ਸੀ ਚਲੋ ਬਾਈ ਇਹਨਾਂ ਦਾ, ਪਟਿਆਲੇ ਵਾਲਿਆਂ ਦਾ।
ਹਾਂਜੀ।
ਉਹ ਕਹਿੰਦੇ ਵੀਰੇ ਵੀ ਨਹੀਂ ਵੀ ਆਪਾਂ ਦੇਣਾ ਨਹੀਂ ਹੈਗਾ ਟਰੈਕਟਰ। ਮੈਂ ਵੈਸੇ ਨਹੀਂ, ਮੇਰੇ ਤੇ ਬਾਈ ਵੀਡੀਓ 'ਚ ਕਹਿ ਹੋ ਗਿਆ ਸੀ, ਮੇਰੇ ਤੇ ਵੀਡੀਓ 'ਚ ਕਹਿ ਹੋ ਗਿਆ ਸੀ ਵੀ ਆਪਾਂ ਟਰੈਕਟਰ ਦੇ ਦਾਂਗੇ, ਪਰ ਚਲੋ ਇਹਨਾਂ ਦਾ ਆਪਦਾ ਹਿਸਾਬ ਕਿਤਾਬ ਆ, ਇਹਨਾਂ ਨੂੰ ਖੋਲ ਕੇ ਚਲੋ ਸਮਾਨ ਕੱਲਾ ਕੱਲਾ ਵਿਕ ਜਾਂਦਾ, ਮਹਿੰਗਾ ਵਿਕ ਜਾਂਦਾ, ਉਹ ਚਲੋ ਹਰੇਕ ਬੰਦਾ ਆਪਣੇ ਫਾਇਦੇ ਵਾਸਤੇ ਕੰਮ ਕਰਦਾ।
ਨਹੀਂ, ਹੁਣ ਤਾਂ ਖੋਲ ਕੇ ਕਰੂੰਗਾ ਜੀ। ਹਾਂਜੀ, ਨਹੀਂ ਕੋਈ ਨਹੀਂ, ਖੋਲ ਕੇ ਕਰੂੰਗਾ ਜੀ ਹੁਣ ਤਾਂ ਜੀ। ਹਾਂਜੀ ਹਾਂਜੀ,
ਤੇ ਬਾਕੀ ਚਲੋ ਕੋਈ ਗੱਲ ਨਹੀਂ, ਕੋਈ ਹੋਰ ਇੰਨੇ ਕੁ ਮੁੱਲ ਵਾਲਾ ਆ ਗਿਆ, ਜਿਹੜੇ ਵੀਰਾਂ ਫੋਨ ਆਇਆ, ਆਪਾਂ ਕੋਈ ਹੋਰ ਟਰੈਕਟਰ ਦੇ ਦਾਂਗੇ।
ਠੀਕ।
ਤੇ ਦੇ ਬਾਈ ਆਪਾਂ ਵੀ ਕਿਸੇ ਨੂੰ ਦਿੰਦੇ ਇਦਾਂ ਵੀਡੀਓ ਪਾ ਕੇ, ਪਰ ਉਦਾਂ ਆਪਣਾ ਮਨ ਨਹੀਂ ਤਾਂ ਚਲੋ ਵੀ ਕੱਲ ਨੂੰ ਅਗਲੇ ਕੋਲ ਜਾ ਕੇ ਫੇਰ ਕੋਈ ਆ ਗਈ ਗੱਲਬਾਤ, ਫਿਰ ਅਗਲਾ ਕੱਲ ਨੂੰ ਆਪਾਂ ਨੂੰ ਉਹ ਨਾ ਕਰੇ। ਤੇ ਬਾਕੀ ਦਾ ਟਰੈਕਟਰ ਓਕੇ ਆ ਬਾਈ ਕੋਕੇ ਬਾਈ, ਹੋਰ ਤਾਂ ਟਰੈਕਟਰ ਨੁਕਸ ਨਹੀਂ ਕੋਈ ਇਹਦੀ।
ਹਾਂਜੀ, ਠੀਕ ਆ ਜੀ। ਹਾਂਜੀ, ਨਾ ਠੀਕ ਆ ਜੀ।
ਕਿਸੇ ਨੇ ਜਿਵੇਂ ਸ਼ੋਅ ਸ਼ੂ ਲੈਣੀ, ਇਹਦੀ ਸ਼ੋਅ ਐਨ ਵਧੀਆ ਪਈ ਆ, ਹੈਂ।
ਬਾਈ ਤੇ ਟਾਇਰ ਵਾਲੇ ਨੂੰ ਟਾਇਰ ਦਊਂਗਾ ਜੀ।
ਹਾਂ, ਜਿਵੇਂ ਮੁਰਲੇ ਟਾਇਰ ਵੀ ਚੱਲ ਜਾਣੇ ਆ ਬਾਈ, ਕਿਸੇ ਨੂੰ ਪੰਪ ਦੀ ਲੋੜ ਪੈ ਗਈ, ਕਿਸੇ ਨੂੰ ਗਰਾਰੀਆਂ ਦੀ ਲੋੜ ਪੈ ਗਈ, ਕਿਸੇ ਨੂੰ ਹਿੱਸੇ ਦੀ ਲੋੜ ਪੈ ਗਈ, ਹੈਨਾ।
ਹਾਂਜੀ ਹਾਂ, ਇੰਜਣ ਵਾਲੇ ਨੂੰ ਇੰਜਣ। ਹਾਂਜੀ, ਕਿਸੇ ਨੂੰ ਸਲਾਂਸਰ ਦੀ, ਕਿਸੇ ਨੂੰ ਸਟੇਅਰਿੰਗ ਦੀ।
ਹਾਂ ਹਾਂ, ਕਿਸੇ ਨੂੰ ਸੀਟ ਦੀ ਲੋੜ ਪੈ ਗਈ।
ਹਾਂ ਬਸ ਹਾਂ, ਵਿਕਦਾ ਜੀ, ਵਿਕਦਾ ਜੀ।
ਸਮਾਨ ਤਾਂ ਚਲੋ ਸਾਰਾ ਇਹਦਾ ਬਾਈ ਡੇ ਦਾ ਸਮਾਨ ਵਿਕੀ ਵੀ ਜਾਂਦਾ। ਹਾਂ, ਇੱਧਰ ਨੂੰ ਦਿਖਾ ਦੇ ਮੂਹਰੇ ਦਾ ਬਾਈ, ਸ਼ੋਅ ਸ਼ੂ ਦੇਖੋ ਐਨ ਪਈ ਆ ਟਰੈਕਟਰ ਦੀ, ਪੱਧਰੀ ਪਈ ਆ।
ਹਾਂਜੀ ਹਾਂਜੀ,
ਤੇ ਅਸੀਂ ਕੱਲ ਵੀ ਬਾਈ ਇੱਕ ਸਕਾਟ ਟਰੈਕਟਰ ਪਾਏ ਸੀ ਮੈਂ 60,000 ਦਾ, ਕਿਉਂਕਿ ਬਾਈ ਮੈਨੂੰ ਵੀਰਾਂ ਦੇ ਫੋਨ ਆਈ ਗਏ ਵੀ ਸਾਨੂੰ 40 ਦਾ ਦੇ ਦਿਓ, 35 ਦਾ ਦੇ ਦਿਓ ਟਰੈਕਟਰ।
ਠੀਕ ਆ ਜੀ। ਹਾਂਜੀ,
ਤੇ ਫੇਰ ਅਸੀਂ ਕਿਹਾ ਯਾਰ ਵੀ ਕੁਆੜ 'ਚ ਵਧੀਆ ਵਿਕਦਾ, ਫਿਰ ਆਪਾਂ ਵੀ ਕਾਹਨੂੰ ਕਿਸੇ ਨੂੰ ਉਹ ਦੇਣਾ, ਠੀਕ ਨਹੀਂ।
ਕੋਈ ਗੱਲ ਨਹੀਂ, ਨਾ ਠੀਕ ਆ ਜੀ।
ਹਾਂ ਹਾਂ ਹਾਂ, ਤੇ ਬਾਈ ਆਪਾਂ ਤੁਹਾਨੂੰ ਸਟਾਰਟ ਸ਼ੂਟ ਕਰਕੇ ਦਿਖਾਉਂਦੇ ਟਰੈਕਟਰ, ਦੇਖੋ ਐਨ ਪਿਆ, ਇੰਜਣ ਉਂਜਣ 'ਚ ਤਾਂ ਕੋਈ ਕਮੀ ਨਹੀਂ, ਹਿੱਸੇ 'ਚ ਭੋਰਾ ਆਵਾਜ਼ ਨਹੀਂ ਟਰੈਕਟਰ ਦੇ।
ਠੀਕ ਆ ਜੀ। ਹਾਂਜੀ, ਠੀਕ ਆ ਜੀ।
ਆ ਲੈ
ਹਾਂ।
ਇੰਜਣ ਦਾ ਪ੍ਰਿੰਟ ਮੰਗਣਾ ਬੋਲਦਾ ਬਾਈ ਟਰੈਕਟਰ ਦਾ ਐਨ। ਤੇ ਬੰਦ ਕਰ ਲਾ ਬਾਈ ਮਾੜਾ ਜਿਹਾ।
ਕੋਈ ਨਹੀਂ, ਕੋਈ।
ਬਾਕੀ ਨਾ ਬਾਈ, ਬਾਈ ਦਾ ਪਿੰਡ ਹੈਗਾ ਧਨੌਰੀ ਪਿੰਡ ਆ ਬਾਈ?
ਧਨੌਰੀ, ਧਨੌਰੀ।
ਧਨੌਰੀ ਪਿੰਡ ਆ ਮੋਰਿੰਡੇ ਰੋਡ ਤੇ। ਹੁਣ ਜਿਵੇਂ ਕਿ ਵਿੱਚ ਕਈ ਟਰੈਕਟਰ ਹੁੰਦੇ ਆ ਵੀ ਇਹ ਲੈ ਲੈਂਦੇ ਕਬਾੜ ਦੇ ਵਿੱਚ, ਤੁਸੀਂ ਬਾਈ ਨਾਲ, ਬਾਈ ਦੇ ਘਰੇ ਹੁੰਦੇ ਆ ਪੰਜ ਚਾਰ ਟਰੈਕਟਰ ਖੜੇ ਬਾਹਰੇ ਰੋਡ ਤੇ।
ਬਾਹਰੇ ਰੋਡ ਪਰ ਹੀ।
ਕਿਸੇ ਨੇ ਕੋਈ 70, 75, 80 ਤੱਕ ਕੋਈ ਟਰੈਕਟਰ ਲੈਣਾ ਹੁੰਦਾ ਪੁਰਾਣਾ, ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਆ, ਠੀਕ ਹੈ ਜੀ। ਤੇ ਬਾਕੀ ਬਾਈ ਜਿਵੇਂ ਕਿ ਹੋਰ ਆ ਕੋਈ, ਜਿਵੇਂ ਬਾਈ ਨਾਲ ਕੋਈ ਫੋਰਡ ਫੂਡ ਵੀ ਆਉਂਦੇ ਰਹਿੰਦੇ ਪੁਰਾਣੇ, ਹੈ ਨਾ ਬਾਈ?
ਸਭ ਆਈ ਜਾਂਦੇ ਜੀ।
ਫੋਰਡ, ਫਾਰਮ ਟਰੈਕ, ਮਹਿੰਦਰੇ ਐਂਟਰ, ਸਕਾਟ, ਯਾਨੀ ਕਿ ਸਾਰੀਆਂ ਵੈਰਾਈਟੀਆਂ ਮੰਨ ਕੇ ਚਲੋ ਪੰਜ ਛੇ ਟਰੈਕਟਰ ਬਾਈ ਦੇ ਘਰੇ ਖੜੇ ਹੁੰਦੇ ਆ।
ਸਭ।
ਫਿਰ ਬਾਈ ਜਦ ਵੀ ਟਾਈਮ ਲੱਗਦਾ ਇੱਕ ਅੱਧਾ ਟਰੈਕਟਰ ਪਟਿਆਲੇ ਛੱਡ ਆਉਂਦਾ। ਤੇ ਬਾਕੀ ਹੋ ਗਿਆ ਬਾਈ, ਠੀਕ ਹੈ, ਧੰਨਵਾਦ ਤੇਰਾ।
ਠੀਕ ਹੈ ਜੀ।
ਠੀਕ ਹੈ ਜੀ।
ਓਕੇ ਜੀ।
ਤੇ ਬਾਕੀ ਬਾਈ ਸੋ ਬੇਨਤੀ ਆਹੀ ਹੈ ਕਿ ਵੀ ਆਹ ਟਰੈਕਟਰ ਜਿਹੜਾ ਇਹ ਬਾਈ ਨੇ ਦੇਣਾ ਨਹੀਂ ਹੈਗਾ, ਬਾਈ ਨੇ ਕਹਿੰਦੇ ਸੀ ਖੋਲ ਕੇ ਵੇਚਣਾ। ਤੇ ਲੋ ਬਾਈ, ਬਾਈ ਨੂੰ ਕਰ ਦਈਏ ਹੁਣ ਵਿਦਾ ਆਪਾਂ, ਕਿਉਂਕਿ ਬਾਈ ਨੇ ਵੀ ਬਾਈ ਦੂਰ ਜਾਣਾ, ਬਾਈ ਦੇ ਘਰਾਂ ਵੀ ਕੰਮ ਕਾਰ ਹੁੰਦੇ ਆ। ਤੇ ਬਾਈ ਕਹਿੰਦਾ ਤੁਸੀਂ ਮੈਨੂੰ ਵੀ ਮਸ਼ਹੂਰ ਕਰਤਾ ਬਾਈ ਵੀਡੀਓ ਪਾ ਪਾ ਕੇ, ਕਿਉਂਕਿ ਬਾਈ ਦੇ ਪਿੰਡ ਦੇ ਰਿਸ਼ਤੇਦਾਰ ਬਹੁਤ ਬਾਈ ਨੂੰ ਕੱਲ ਜਿਹੜਾ ਲੈ ਕੇ ਗਿਆ ਬਾਈ ਸਕਾਟ। ਠੀਕ ਹੈ ਜੀ। ਤੇ ਠੀਕ ਹੈ ਕੋਕੇ ਬਾਈ?
ਠੀਕ ਹੈ ਜੀ।
ਓਕੇ ਜੀ, ਧੰਨਵਾਦ ਤੇਰਾ। ਤੇ ਬਾਕੀ ਵੀਰੋ, ਜੀ ਨਹੀਂ ਤਾਂ ਕਰਦਾ ਟਰੈਕਟਰ ਕਬਾੜ ਵਿੱਚ ਦੇਣ ਨੂੰ ਇਹੋ ਜਿਹਾ ਟਰੈਕਟਰ, ਕਿਉਂਕਿ ਰੰਗ ਰੂਪ ਬਹੁਤ ਸੋਹਣਾ ਬਾਈ ਟਰੈਕਟਰ ਦਾ, ਇੱਕ ਮਜਬੂਰੀ ਕਰਕੇ ਦੇਣਾ ਪਿਆ। ਤੇ ਚੰਗਾ ਬਾਈ, ਓਕੇ ਜੀ, ਧੰਨਵਾਦ ਤੇਰਾ ਬਾਈ ਕੋਕੇ ਵੀਰੇ।
ਤੇ ਲੋ ਜੀ ਵੀਰੋ, ਆਪਾਂ ਪਹੁੰਚ ਗਏ ਆਪਣੇ ਪਿੰਡ। ਤੇ ਇੱਕ ਗੱਲ ਬਾਈ ਪੱਕੀ ਆ, ਦਿਨ ਵਿੱਚ ਜਿੱਥੇ ਮਰਜ਼ੀ ਘੁੰਮ ਆਈਏ ਬਾਹਰ ਅੰਦਰ, ਪਰ ਜਿਹੜਾ ਸਕੂਨ ਬਾਈ ਸ਼ਾਮ ਨੂੰ ਆ ਕੇ ਆਪਣੇ ਖੇਤਾਂ ਵਿੱਚ ਮਿਲਦਾ ਨਾ ਜੀ, ਘੁੰਮ ਕੇ ਨਾਲ ਕੁੱਤਿਆਂ ਨੂੰ ਘੁਮਾ ਲਈਦਾ, ਤੇ ਉਹ ਨਜ਼ਾਰਾ ਨਹੀਂ ਬਾਈ ਕਿਤੇ ਮਿਲਦਾ ਹੈਗਾ। ਠੀਕ ਹੈ ਜੀ। ਸਾਰਾ ਦਿਨ ਘੁੰਮਦੇ ਰਹਿੰਦੇ ਸਵੇਰ ਤੇ ਸ਼ਾਮ ਤੱਕ, ਕਦੇ ਕਿਤੇ ਨੂੰ ਫੋਨ ਆ ਗਿਆ, ਉੱਧਰ ਲੰਘ ਗਏ, ਉੱਧਰ ਲੰਘ ਗਏ। ਠੀਕ ਹੈ ਨੀ? ਇਹ ਵੀ ਇੱਕ ਬਹੁਤ ਬੜੀ ਚੀਜ਼ ਆ ਬਾਈ ਜ਼ਿੰਦਗੀ ਦੇ ਵਿੱਚ। ਤੇ ਹੋਰ ਆਪਾਂ ਸਾਰਾ ਕੁਛ ਜ਼ਿੰਦਗੀ 'ਚ ਆਪਾਂ ਨੂੰ ਮਿਲ ਜਾਂਦਾ, ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਪੈਸੇ ਪਿੱਛੇ ਭੱਜੇ ਫਿਰਦੇ ਆਂ। ਤੇ ਐਂ ਹੁੰਦਾ ਵੀ ਦੋ ਪੈਸੇ ਉੱਧਰੋਂ ਬਣਾ ਲਈਏ, ਉੱਧਰੋਂ ਬਣਾ ਲਈਏ, ਉੱਧਰੋਂ ਬਣਾ ਲਈਏ। ਚਲੋ ਲਾਲਚ ਹੈ, ਪੈਸੇ ਬਿਨਾਂ ਬਾਈ ਘਰ ਵੀ ਨਹੀਂ ਚੱਲਦਾ ਹੈਗਾ, ਖਰਚੇ ਪੱਤੇ ਬਹੁਤ ਆ ਜੀ। ਤੇ ਪਰ ਜਿਹੜਾ ਸਕੂਨ ਹੈ ਬਾਈ, ਇਹ ਵੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਆ। ਠੀਕ ਹੈ ਜੀ। ਪੈਸੇ ਨਾਲ ਆਪਾਂ ਅੱਜ ਦੇ ਟਾਈਮ 'ਚ ਬੜੇ ਨਹੀਂ ਹੈਗੇ। ਜੇ ਆਪਣੇ ਕੋਲ ਤੰਦਰੁਸਤੀ ਆ, ਸੰਤੁਸ਼ਟੀ ਆ, ਤਾਂ ਸਮਝ ਲਓ ਆਪਣੇ ਕੋਲ ਸਾਰਿਆਂ ਨਾਲੋਂ ਬੜੀ ਚੀਜ਼ ਆ। ਠੀਕ ਹੈ ਜੀ।
ਸੋ ਬਸ ਇਹ ਤਾਂ ਚਲੋ ਮੈਂ ਵੈਸੇ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਸ਼ੇਅਰ ਕੀਤੀ ਹੈ, ਇਹ ਵੀ ਗੱਲਾਂ ਬਾਤਾਂ ਕਰਨੀਆਂ ਚਾਹੀਦੀਆਂ। ਟਰੈਕਟਰ ਤਾਂ ਰੋਜ਼ ਹੀ ਵਿਕਦੇ ਆਉਂਦੇ ਰਹਿੰਦੇ ਆ ਜੀ, ਘਾਟੇ ਵਾਧੇ ਵੀ ਚੱਲਦੇ ਰਹਿੰਦੇ ਆ ਜ਼ਿੰਦਗੀ ਦੇ ਵਿੱਚ। ਤੇ ਬਸ ਆਹੀ ਅਰਦਾਸ ਕਰਦੇ ਆ ਪਰਮਾਤਮਾ ਅੱਗੇ ਵੀ ਤੰਦਰੁਸਤੀ ਰੱਖਿਓ ਤੇ ਸੰਤੁਸ਼ਟੀ ਦਿਓ, ਬਸ ਵੀ ਜਿੰਨੇ 'ਚ ਹੈਗਾ ਉਹਦੇ ਵਿੱਚ ਆਪਾਂ ਖੁਸ਼ ਰਹੀਏ, ਠੀਕ ਹੈ ਜੀ। ਤੇ ਇਹ ਜਿਹੜੀ ਭੁੱਖ ਹੈ ਇਹਦਾ ਬੰਦੇ ਦੀ ਬਾਈ ਸਾਰੀ ਉਮਰ ਨਹੀਂ ਮਿਟਦੀ। ਪਹਿਲਾਂ ਬਾਹਰ ਸੀਗੇ 6-7 ਸਾਲ, ਉੱਥੇ ਵਧੀਆ ਤਨਖਾਹ ਸੀਗੀ, ਐਵੇਂ ਕਹਿ ਦਈਏ ਮਹੀਨੇ ਦਾ 60-70 ਹਜ਼ਾਰ ਰੁਪਏ ਬਣਦਾ ਸੀਗਾ। ਉੱਥੇ ਭੁੱਖ ਹੋਰ ਤੀ ਵੀ ਸਾਨੂੰ ਤਨਖਾਹ ਵੱਧ ਮਿਲਣਾ, ਲੱਖ ਮਿਲਣਾ, ਜਿਹੜੇ ਉੱਪਰ ਜਿਹਨਾਂ ਦੀ ਵੱਧ ਤਨਖਾਹ ਤੀ ਉਹਨਾਂ ਨੂੰ ਦੇਖਦੇ ਤੇ, ਠੀਕ ਹੈ ਜੀ। ਤੇ ਪਹਿਲਾਂ ਉਰੇ ਇੰਡੀਆ 8000 ਨੂੰ ਕੰਮ ਕਰਦੇ ਸੀਗੇ, ਤੇ ਫਿਰ ਜਦੋਂ ਆਪਾਂ ਹੋਰ ਕੰਮ ਕਰਨ ਲੱਗ ਜਾਂਦੇ ਫਿਰ ਉੱਧਰ ਨੂੰ ਹੋ ਜਾਂਦਾ। ਮੰਨ ਕੇ ਚਲੋ ਵੀ ਸਬਰ ਨਹੀਂ ਕਦੇ ਹੋਇਆ, ਬਹੁਤ ਵਾਰ ਕੋਸ਼ਿਸ਼ ਕੀਤੀ ਹੈ ਵੀ ਸਬਰ, ਪਰ ਫਿਰ ਵੀ ਜਿਹੜਾ ਮਨ ਹੈ ਨਾ ਬਾਈ, ਇਹ ਇੱਧਰ ਉੱਧਰ ਨੂੰ ਭੱਜਣ ਲੱਗ ਜਾਂਦਾ ਬਹੁਤ ਵਾਰ। ਇਹਨੂੰ ਕਾਬੂ ਵਿੱਚ ਰੱਖਣਾ ਵੀ ਬਹੁਤ ਮਤਲਬ ਕਿ ਬੜੀ ਗੱਲ ਹੈ, ਹਨਾ ਜੀ। ਤੇ ਆਪਣੀ ਕੋਸ਼ਿਸ਼ ਆਹੀ ਹੁੰਦੀ ਆ ਵੀ ਚਲੋ ਵੀ ਆਪਾਂ ਤਾਂ ਕਿਸੇ ਦਾ ਬੁਰਾ ਨਾ ਹੋਵੇ, ਠੀਕ ਹੈ ਜੀ, ਵੀ ਕੋਈ ਬੰਦਾ ਆਪਾਂ ਨੂੰ ਗਾਲਾਂ ਨਾ ਕੱਢੇ। ਸਾਰਿਆਂ ਨਾਲੋਂ ਮੰਨ ਕੇ ਚਲੋ ਵੀ ਇਹੀ ਆਪਣੇ ਜ਼ਿੰਦਗੀ ਦਾ ਉਹ ਹੈ ਵੀ ਘਾਟਾ ਪੈ ਜਾਵੇ ਕੋਈ ਚੱਕਰ ਨਹੀਂ, ਆਪਣਾ ਮਾੜਾ ਹੋ ਜਾਵੇ, ਕਿਸੇ ਦਾ ਮਾੜਾ ਨਾ ਹੋਵੇ। ਅੱਜ ਤੱਕ ਇਹੀ ਸੋਚ ਕੇ ਬਾਈ ਕੰਮ ਕਰ ਰਹੇ ਆ। ਬਾਕੀ ਚਲੋ ਬਾਈ, ਤੁਸੀਂ ਇੰਨਾ ਸਾਰੇ ਜਣੇ ਪਿਆਰ ਦੇ ਰਹੇ ਆ ਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਜਿੰਨਾ ਤੁਹਾਡਾ ਧੰਨਵਾਦ ਕਰਾਂ ਉਨਾ ਘੱਟ ਹੈ ਜੀ, ਠੀਕ ਹੈ ਜੀ। ਤੁਹਾਡੇ ਆਸਰੇ ਕਰਕੇ ਅੱਜ ਇੱਥੇ ਤੱਕ ਪਹੁੰਚੇ ਆ, ਨਹੀਂ ਬਾਈ ਕਦੇ ਨਹੀਂ ਤਾਂ ਸੋਚਿਆ ਵੀ ਇੰਡੀਆ ਜਾ ਕੇ ਆਪਣਾ ਕੰਮਕਾਰ ਚੱਲੂਗਾ, ਠੀਕ ਹੈ ਜੀ। ਕਦੇ ਨਹੀਂ ਸੋਚਿਆ ਵੀ ਆਪਾਂ ਕਦੇ ਟਰੈਕਟਰ ਲਾਈਨ ਦੇ ਵਿੱਚ ਪਾਵਾਂਗੇ, ਇਹ ਕੰਮ ਕਰਾਂਗੇ। ਤੇ ਸਾਰਿਆਂ ਨਾਲੋਂ ਬਾਈ ਬੜਾ ਜਿਹੜਾ ਮੈਂ ਧੰਨਵਾਦ ਕਰਦਾ ਆਪਣੇ ਮਾਮਿਆਂ ਦਾ ਕਰਦਾ, ਠੀਕ ਹੈ ਜੀ। ਤੇ ਬਿਕਰਮ ਮਾਮਾ ਮੇਰਾ, ਕਾਲਾ ਮਾਮਾ ਬਾਈ ਮੁੰਦੋਂ ਤੋਂ, ਠੀਕ ਹੈ ਜੀ। ਉਹਨਾਂ ਕਰਕੇ ਹੀ ਅੱਜ ਉਰੇ ਵਧੀਆ ਕੰਮ ਕਾਰ ਲੱਗੇ ਹੋਏ ਆ, ਨਹੀਂ ਤਾਂ ਬਾਈ ਫੇਰ ਦੁਬਾਰਾ ਬਾਹਰ ਨੂੰ ਭੱਜਣਾ ਪੈਣਾ ਤਾ, ਫੇਰ ਦੁਬਾਰਾ ਉਹੀ ਜ਼ਿੰਦਗੀ ਜਿਊਣੀ ਪੈਣੀ ਤੀ ਜਿਹੜੀ ਪਹਿਲਾਂ ਜਿਉਂਦੇ ਤੇ, ਠੀਕ ਹੈ ਜੀ। ਤੇ ਇਹ ਗੱਲ ਕਈ ਵਾਰ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਆ, ਬਸ ਕਦੇ ਟਾਈਮ ਹੀ ਨਹੀਂ ਲੱਗਿਆ। ਅੱਜ ਚਲੋ ਖੇਤਾਂ 'ਚ ਘੁੰਮਦੇ ਤੇ ਅੱਜ ਮਨ 'ਚ ਸੀਗੀ ਗੱਲ। ਤੇ ਬਾਕੀ ਚਲੋ ਠੀਕ ਆ ਬਾਈ, ਤੇ ਵੀਡੀਓ ਦੇ ਵਿੱਚ ਇੰਨਾ ਹੀ, ਹੋਰ ਤਾਂ ਕੋਈ ਗੱਲਬਾਤ ਹੈ ਨਹੀਂ ਏਡੀ ਕਰਨੇ ਵਾਲੀ। ਤੇ ਆਪਾਂ ਥੋੜ੍ਹੀਆਂ ਬਹੁਤੀਆਂ ਕਦੇ ਕਦਾਈ ਇਦਾਂ ਦੀ ਗੱਲ ਵੀ ਮਾੜੀ ਮੋਟੀ ਸ਼ੇਅਰ ਕਰਨੀ ਚਾਹੀਦੀ ਆ, ਹੋਰ ਤਾਂ ਚਲੋ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਆਪਣੀਆਂ ਟਰੈਕਟਰਾਂ ਟਰੂਕਟਰਾਂ ਵਾਲੀਆਂ। ਤੇ ਹੋਰ ਵੀ ਮੇਰੇ ਕਿਸੇ ਵੀ ਵੀਰ ਭਰਾ ਨੇ ਕੋਈ ਟਰੈਕਟਰ, ਕੋਈ ਵੀ ਖੇਤੀਬਾੜੀ ਸੰਦ ਬਾਈ ਵੇਚਣਾ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ।
ਆਪਣਾ ਨੰਬਰ ਵੀਡੀਓ ਤੇ ਚੱਲਦਾ ਹੁੰਦਾ ਜੀ, ਠੀਕ ਆ। ਤੇ ਇੱਕ ਛੋਟੀ ਜਿਹੀ ਬੇਨਤੀ ਹੋਰ ਹੈ ਜੀ, ਕਈ ਵੀਡੀਓਆਂ ਤੇ ਜਿਹੜੇ ਆਪਣੇ ਟਰੈਕਟਰ ਪੁਰਾਣੇ ਸੇਲ ਹੋਏ ਵੇ ਆ, ਉਹਨਾਂ ਤੇ ਵੀ ਕਾਲਾਂ ਕੂਲਾਂ ਆਈ ਜਾਂਦੀਆਂ ਬਾਈ, ਜਿਹੜੇ ਟਰੈਕਟਰ 3-3 ਮਹੀਨੇ ਪਹਿਲਾਂ ਵਿਕੇ ਹੁੰਦੇ ਨੇ, ਉਹ ਵਿਕੇ ਹੁੰਦੇ ਨੇ। ਉਹਦੇ 'ਚ ਪ੍ਰੋਬਲਮ ਕੀ ਹੁੰਦੀ ਆ, ਆਪਾਂ ਵੀਡੀਓ ਬਾਈ ਡਿਲੀਟ ਨਹੀਂ ਕਰ ਸਕਦੇ YouTube ਤੋਂ, ਕਿਉਂਕਿ ਜੇ ਆਪਾਂ ਵੀਡੀਓ ਡਿਲੀਟ ਕਰਦੇ ਹਾਂ ਤਾਂ ਉਹਦਾ ਵੀ ਆਪਾਂ ਨੂੰ ਬਹੁਤ ਪੰਗਾ ਜਿਹਾ ਪੈ ਜਾਂਦਾ ਜੀ। ਤੇ ਉਹਦੇ ਮੈਨੂੰ ਇੰਨੀਆਂ ਜ਼ਿਆਦਾ ਕਾਲਾਂ ਆਉਂਦੀਆਂ, ਅੱਧ ਨਾਲੋਂ 80% ਕਾਲਾਂ ਉਹ ਆਉਂਦੀਆਂ ਜਿਹੜੇ ਟਰੈਕਟਰ ਵਿਕੇ ਹੋਏ ਨੇ ਮਹੀਨਾ ਦੇ 2-3 ਮਹੀਨੇ, 6 ਮਹੀਨੇ ਪਹਿਲਾਂ, ਹਨਾ ਜੀ। ਇਹ ਚੀਜ਼ ਦਾ ਬਾਈ ਜੇ ਕੋਈ ਹੱਲ ਹੋਇਆ ਕਿਸੇ ਕੋਲ ਪੱਕਾ ਸੋਲਿਊਸ਼ਨ ਵੀ ਇਹਦਾ ਕੀ ਹੱਲ ਕਰਿਆ ਜਾਵੇ, ਤਾਂ ਬੇਨਤੀ ਆ ਕਿ ਮੈਨੂੰ ਦੱਸਿਓ ਮਾੜਾ ਮੋਟਾ। ਕੋਈ ਮਤਲਬ ਕਿ ਇਸ ਕੰਮ ਦੇ ਰਿਲੇਟਡ ਕੋਈ ਹੋਰ ਕੋਈ ਵੀਡੀਓ ਪਾਉਂਦਾ ਹੋਵੇ, ਉਹਨੂੰ ਇਹ ਚੀਜ਼ ਬਾਰੇ ਨੌਲੇਜ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ। ਮੈਂ ਇਸ ਚੀਜ਼ ਤੋਂ ਬਾਈ ਬਹੁਤ ਜ਼ਿਆਦਾ ਤੰਗ ਆ, ਠੀਕ ਹੈ ਜੀ। ਕਿਉਂਕਿ ਜਿਹੜੇ ਵੀਰਾਂ ਜਿਹੜੇ ਟਰੈਕਟਰ ਉਹਨਾਂ ਕੋਲ ਖੜ੍ਹੇ ਹੁੰਦੇ ਨੇ ਜਾਂ ਕਿਸੇ ਨੂੰ ਲੋੜ ਹੁੰਦੀ ਹੈ, ਕਈ ਵਾਰ ਬਾਈ ਉਹਨਾਂ ਦਾ ਵੀ ਨਹੀਂ ਫੋਨ ਚੱਕਿਆ ਜਾਂਦਾ ਇਸੇ ਗੱਲ ਕਰਕੇ, ਠੀਕ ਹੈ ਜੀ। ਸੋ ਮੈਨੂੰ ਸਲਾਹ ਜ਼ਰੂਰ ਦਿਓ, ਕਿਸੇ ਵੀਰ ਨੂੰ ਇਹਦਾ ਮਸਲਾ ਹੱਲ ਪਤਾ ਹੋਵੇ। ਇੰਨੀ ਕੁ ਬੇਨਤੀ ਸੀਗੀ ਬਾਈ। ਬਾਕੀ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਤੇ ਆ ਜਾਓ ਉਰੇ ਨੂੰ, ਇਹ ਜੀ ਆ ਜਾ। ਬਾਕੀ ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।